ਹਾਂਜੀ, ਰਜ਼ਾ ਵਿੱਚ ਰਾਜੀ ਉਹਦੇ ਕੋਈ ਨਾ ਸਵਾਲ ਹੈ, ਦੁਨੀਆ ਬਣਾਉਣ ਵਾਲਾ ਬੜਾ ਬਾਕਮਾਲ ਹੈ। ਸਾਰਿਆਂ ਦੇ ਦਿਲ ਵਾਲਾ ਜਾਣਦਾ ਜੋ ਹਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਤੁਹਾਡੇ ਸਾਰਿਆਂ ਦੇ ਪਿਆਰ ਭਰੇ ਬਹੁਤ ਸਾਰੇ ਮੈਸੇਜ ਮਿਲੇ, ਧੰਨਵਾਦ ਇੰਨਾ ਪਿਆਰ ਦੇਣ ਦੇ ਲਈ। ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਣ ਕਰਕੇ ਥੋੜ੍ਹਾ ਜਿਹਾ ਵੀਡੀਓ ਤੋਂ ਲੇਟ ਜ਼ਰੂਰ ਹੋ ਗਏ। ਆਪਾਂ ਅਕਸਰ ਹੀ ਕਹੀਦਾ, ਜਿੱਦਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ, ਉਹਦੀ ਰਜ਼ਾ ਦੇ ਵਿੱਚ ਆਪਾਂ ਰਾਜ਼ੀ ਹਾਂ। ਆਪਾਂ ਅਕਸਰ ਹੀ ਕਹੀਦਾ ਕਿ ਉਹਦੇ ਹੁਕਮ ਤੋਂ ਬਿਨਾਂ ਉਹਦਾ ਨਾਂ ਲੈਣਾ ਵੀ ਔਖਾ, ਤੇ ਪਰਮਾਤਮਾ ਨੇ ਦੁਬਾਰਾ ਰਹਿਮਤ ਕੀਤੀ ਆ। ਤੁਹਾਡੇ ਇੰਨੇ ਪਿਆਰ ਸਤਿਕਾਰ ਦੇ ਕਰਕੇ ਬਾਬਾ ਜੀ ਦੇ ਅੱਗੇ ਅਰਦਾਸ ਕੀਤੀ ਤੇ ਆਪਾਂ ਦੁਬਾਰਾ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਅਕਾਲ ਪੁਰਖ ਵਾਹਿਗੁਰੂ ਦੇ ਇਹਨਾਂ ਛੋਟੇ-ਛੋਟੇ ਜੀਵ ਜੰਤੂਆਂ ਦੀ ਗੱਲ ਕਰਾਂਗੇ ਕਿ ਪ੍ਰਮਾਤਮਾ ਇਹਨਾਂ ਜੀਵ ਜੰਤੂਆਂ ਨੂੰ ਕਿੰਨੇ ਬੇਸ਼ਕੀਮਤੀ ਗੁਣਾਂ ਦੇ ਨਾਲ ਨਵਾਜਦਾ। ਪਹਿਲਾਂ ਤਾਂ ਇਹ ਜਿਹੜਾ ਜੀਵ ਤੁਸੀਂ ਦੇਖਦੇ ਹੋ, ਇਹਨੂੰ ਵੈਸਪ ਵੀ ਕਹਿ ਦਿੰਦੇ ਆ, ਇਹਨੂੰ ਘਰਘੀਣ ਕਹਿੰਦੇ ਆ ਆਪਾਂ ਪੰਜਾਬੀ ਦੇ ਵਿੱਚ। ਤੇ ਇਹਦੇ ਘਰਘੀਣ ਦੇ ਘਰ ਤੁਸੀਂ ਅਕਸਰ ਹੀ ਦੇਖੇ ਹੋਣੇ ਆ। ਇੱਕ ਨਾ ਮਨ ਦੇ ਵਿੱਚ ਸਵਾਲ ਆਇਆ ਕਿ ਮਿੱਟੀ ਜੇ ਆਪਾਂ ਕਿਤੇ ਕੰਧ ਦੇ ਉੱਤੇ ਲਾ ਦਈਏ ਤਾਂ ਉਹ ਇੰਨੀ ਤਾਕਤਵਰ ਨਹੀਂ ਹੁੰਦੀ, ਬਿਨਾਂ ਕਿਸੇ ਸਹਾਰੇ ਤੋਂ ਖੜ੍ਹਨਾ ਔਖਾ। ਤਾਂ ਫਿਰ ਪਤਾ ਲੱਗਿਆ ਕਿ ਇਹ ਘਰਘੀਣ ਤੇ ਇੱਕ ਉਹ ਜਿਹੜਾ ਪੰਛੀ ਆ ਉਹਦੇ ਬਾਰੇ ਵੀ ਗੱਲ ਕਰਦੇ ਆ। ਇਹ ਮਿੱਟੀ ਗਿੱਲੀ ਲੈ ਕੇ ਜ਼ਰੂਰ ਆਉਂਦੇ ਨੇ, ਪਰ ਬਾਅਦ ਵਿੱਚ ਇਹ ਇਸ ਮਿੱਟੀ ਨੂੰ ਆਪਣੇ ਥੁੱਕ ਦੇ ਵਿੱਚ ਗੁੰਨਦੇ ਆ ਤੇ ਪ੍ਰਮਾਤਮਾ ਨੇ ਇਹਨਾਂ ਦੇ ਥੁੱਕ ਦੇ ਵਿੱਚ ਇੰਨੀ ਕੁ ਤਾਕਤ ਦਿੱਤੀ ਆ ਕਿ ਜਦੋਂ ਮਿੱਟੀ ਨੂੰ ਗੁੰਨ ਕੇ ਆਲ੍ਹਣਾ ਬਣਾਉਂਦੇ ਆ ਤਾਂ ਜਿੰਨਾ ਚਿਰ ਤੱਕ ਇਹਨਾਂ ਦੇ ਬੱਚੇ ਨਹੀਂ ਪਲਦੇ, ਉਹ ਆਲ੍ਹਣਾ ਟੁੱਟਦਾ ਨਹੀਂ ਹੈਗਾ, ਜੇ ਕੋਈ ਹੋਰ ਜਾਣ ਬੁੱਝ ਕੇ ਨਾ ਤੋੜੇ ਤਾਂ। ਸੋ ਦੂਸਰੀ ਗੱਲ, ਇਸ ਘਰਘੀਣ ਦੇ ਬਾਰੇ ਥੋੜ੍ਹੇ ਦਿਨ ਪਹਿਲਾਂ ਕਿਤੇ ਬੈਠੇ ਸੀ, ਉੱਥੇ ਜ਼ਿਕਰ ਚੱਲਿਆ, ਕਿਸੇ ਵੈਦ ਦੀ ਗੱਲ ਹੋਣ ਲੱਗੀ ਹੋਈ ਸੀ, ਤਾਂ ਉਹਤੇ ਜ਼ਿਕਰ ਇਹ ਚੱਲਿਆ ਕਿ ਘਰਘੀਣ ਦੀ ਜਿਹੜੀ ਮਿੱਟੀ ਹੁੰਦੀ ਆ ਉਹਨੂੰ ਤੋੜ ਕੇ ਜਿਹੜੇ ਤਈਏ ਤਾਪ ਵਾਲੇ ਬੰਦੇ ਹੁੰਦੇ ਸੀ, ਉਹ ਵੈਦ ਉਹਨੂੰ ਦਿੰਦਾ ਹੁੰਦਾ ਸੀ ਗੁੜ ਦੇ ਵਿੱਚ ਪਾ ਕੇ। ਇਹ ਆਪਾਂ ਤੁਹਾਨੂੰ ਦੱਸਦੇ ਨਹੀਂ, ਜੇ ਕਿਸੇ ਨੂੰ ਲੋੜ ਹੋਈ ਤਾਂ ਕਿਸੇ ਵੈਦ ਹਕੀਮ ਦੇ ਨਾਲ ਗੱਲ ਕਰਕੇ ਫਿਰ ਲਿਓ। ਇਹ ਵੈਸੇ ਉੱਥੇ ਗੱਲ ਸਾਡੀ ਸ਼ੁਰੂ ਹੋਈ ਤੇ ਉਹ ਤੋਂ ਬਾਅਦ ਫਿਰ ਮੇਰੇ ਮਨ ਦੇ ਵਿੱਚ ਆਇਆ ਕਿ ਉਸ ਪੰਛੀ ਦੇ ਨਾਲ ਨਾਲ ਆਪਾਂ ਇਸ ਜੀਵ ਦੇ ਬਾਰੇ ਵੀ ਗੱਲ ਕਰੀਏ, ਕਿਉਂਕਿ ਇਹਨਾਂ ਦੇ ਵਿੱਚ ਤਾਲਮੇਲ ਇੱਕੋ ਜਿਹਾ, ਕਾਫੀ ਚੀਜ਼ਾਂ ਨੇ ਜਿਹੜੀਆਂ ਮਿਲਦੀਆਂ ਨੇ। ਸਭ ਤੋਂ ਵੱਡੀ ਗੱਲ ਕਿ ਇਹਨਾਂ ਦਾ ਘਰ ਬਣਾਉਣ ਦਾ ਤਰੀਕਾ ਇੱਕੋ ਜਿਹਾ। ਪਰ ਪਰਮਾਤਮਾ ਨੇ ਦੇਖੋ ਇਹਨਾਂ ਨੂੰ ਕਿੰਨੇ ਗੁਣਾਂ ਦੇ ਨਾਲ ਨਵਾਜਿਆ। ਪਹਿਲਾਂ ਤਾਂ ਇਹਨਾਂ ਨੂੰ ਇਹ ਚੀਜ਼ ਦੀ ਸਮਝ ਆ ਕਿ ਅਸੀਂ ਮਿੱਟੀ ਕਿੱਥੋਂ ਲੈ ਕੇ ਆਉਣੀ ਆ ਤੇ ਉਹਨੂੰ ਆਪਣੇ ਥੁੱਕ ਦੇ ਵਿੱਚ ਗੁੰਨ ਕੇ ਕਿਸ ਤਰੀਕੇ ਦੇ ਨਾਲ ਅਸੀਂ ਘਰ ਬਣਾਉਣਾ। ਤੇ ਇਹਨਾਂ ਦੀ ਮਿੱਟੀ ਦੇ ਵਿੱਚ ਇੰਨੀ ਕੁ ਤਾਕਤ ਆ ਕਿ ਜਦੋਂ ਕਿਸੇ ਜਾਣਕਾਰ ਦੀ ਆਪਾਂ ਗੱਲ ਕਰੀਏ, ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਜਦੋਂ ਪਰਮਾਤਮਾ ਦਾ ਆਪਾਂ ਨਾਂ ਲੈਣਾ ਸ਼ੁਰੂ ਕਰਦੇ ਹਾਂ ਨਾ, ਫਿਰ ਸਾਨੂੰ ਗਿਆਨ ਹੁੰਦਾ, ਕਿਉਂਕਿ ਸਾਡੇ ਆਲੇ ਦੁਆਲੇ ਕੋਈ ਵੀ ਚੀਜ਼ ਆ ਉਹ ਬਿਨਾਂ ਮਤਲਬ ਤੋਂ ਨਹੀਂ ਹੈਗੀ। ਘਰਘੀਣ ਦਾ ਜਿਹੜਾ ਘਰ ਆ, ਇਹਦੇ ਘਰ ਦੀ ਜਿਹੜੀ ਮਿੱਟੀ ਆ, ਇਹ ਵੀ ਕਿਸੇ ਦੀ ਬਿਮਾਰੀ ਠੀਕ ਕਰ ਸਕਦੇ ਆ।
ਤੇ ਹੁਣ ਆਪਾਂ ਇਸ ਪੰਛੀ ਦੀ ਗੱਲ ਕਰਦੇ ਹਾਂ। ਇਹ ਪੰਛੀ ਨੂੰ ਕਾਮਨ ਸਵਿਫਟ ਕਹਿ ਦਿੰਦੇ ਨੇ, ਇਹਨੂੰ ਅਬਾਬੀਲ ਵੀ ਕਹਿ ਦਿੰਦੇ ਆ, ਇਹਨੂੰ ਪੰਜਾਬੀ ਦੇ ਵਿੱਚ ਬਾਬਲਾ ਵੀ ਕਹਿ ਦਿੰਦੇ ਨੇ, ਪਪਖਾ ਵੀ ਇਹਦਾ ਨਾਮ ਆ ਤੇ ਇਹਨੂੰ ਬਤਾਸੀ ਵੀ ਕਹਿ ਦਿੰਦੇ ਆ। ਖੈਰ, ਇਸ ਪੰਛੀ ਨੂੰ ਵੀ ਪਰਮਾਤਮਾ ਨੇ ਬੜੇ ਬੇਸ਼ਕੀਮਤੀ ਗੁਣਾਂ ਦੇ ਨਾਲ ਨਵਾਜਿਆ। ਆਪਾਂ ਇਹ ਵੀ ਗੱਲ ਕਰੀਦੀ ਆ ਕਿ ਜਿਹੜੀ ਸਾਇੰਸ ਆ, ਅੱਜ ਦੀ ਆਧੁਨਿਕ ਸਾਇੰਸ, ਉਹ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੂੰ ਦੇਖ ਕੇ ਉਹਦੀ ਰੀਸ ਦੇ ਨਾਲ ਚੀਜ਼ਾਂ ਬਣਾਉਂਦੀ ਆ। ਜੋ ਵੀ ਨਵੀਆਂ ਚੀਜ਼ਾਂ ਆਜ਼ਾਦ ਹੁੰਦੀਆਂ ਨੇ, ਉਹ ਪਰਮਾਤਮਾ ਨੂੰ ਦੇਖ ਕੇ ਹੀ ਬਣਦੀਆਂ ਨੇ, ਕਿਉਂਕਿ ਕੋਈ ਵੀ ਗੁਣ ਆ ਉਹ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਆਉਂਦਾ। ਉਹਦੇ ਤੋਂ ਬਿਨਾਂ ਸਾਡੇ ਅੰਦਰ ਕੋਈ ਗੁਣ ਪੈਦਾ ਨਹੀਂ ਹੋ ਸਕਦਾ ਜਿੰਨਾ ਚਿਰ ਤੱਕ ਉਹਦੀ ਰਹਿ ਰਹਿਮਤ ਨਹੀਂ ਹੈਗੀ। ਸੋ ਹਰ ਚੀਜ਼, ਹਰ ਗੁਣ ਅਕਾਲ ਪੁਰਖ ਵਾਹਿਗੁਰੂ ਤੋਂ ਆਉਂਦਾ। ਕਿੱਡਾ ਵੱਡਾ ਕੋਈ ਸਾਇੰਟਿਸਟ ਹੋਵੇ, ਕਿੰਨੀ ਵੱਡੀ ਕੋਈ ਖੋਜ ਹੋਈ ਹੋਵੇ, ਉਹ ਕਿਤੇ ਨਾ ਕਿਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਸੇ ਚੀਜ਼ ਨੂੰ ਦੇਖ ਕੇ ਹੀ ਉਹ ਚੀਜ਼ ਸਾਡੇ ਦਿਮਾਗ ਦੇ ਵਿੱਚ ਆਈ ਹੁੰਦੀ ਆ। ਇਹ ਪੰਛੀ ਦਸ ਮਹੀਨੇ ਲਗਾਤਾਰ ਉੱਡ ਸਕਦਾ। ਇਹ ਪੰਛੀ ਹਵਾ ਦੇ ਵਿੱਚ ਉੱਡਿਆ ਜਾਂਦਾ ਹੀ ਖਾਂਦਾ, ਹਵਾ ਦੇ ਵਿੱਚ ਉੱਡਿਆ ਜਾਂਦਾ ਹੀ ਇਹ ਪੰਛੀ ਪਾਣੀ ਪੀਂਦਾ ਤੇ ਇਹ ਪੰਛੀ ਲਗਾਤਾਰ ਚੌਦਾਂ ਹਜ਼ਾਰ ਕਿਲੋਮੀਟਰ ਉੱਡ ਸਕਦਾ। ਇਹ ਅਲੱਗ-ਅਲੱਗ ਇਹਦੇ ਰੂਪ ਨੇ, ਕਿਤੇ ਇਹ ਕਿਸੇ ਤਰ੍ਹਾਂ ਦਾ ਹੁੰਦਾ, ਕਿਤੇ ਇਹ ਕਿਸੇ ਰੰਗ ਦਾ ਹੁੰਦਾ। ਪਰ ਇਹ ਪੰਛੀ ਦੇ ਵਿੱਚ ਇੱਕ ਟਰੈਕਰ ਲਾ ਕੇ ਦੇਖਿਆ ਜਦੋਂ, ਤਾਂ ਪਤਾ ਲੱਗਿਆ ਬਰਤਾਨੀਆ ਤੋਂ ਲੈ ਕੇ ਅਫਰੀਕਾ ਤੱਕ ਦਾ ਰਿਕਾਰਡ ਆ ਜਿਹੜਾ ਇਹਨੇ ਇੱਕੋ ਵਾਰੀ 'ਚ ਹੀ ਪਾਰ ਕੀਤਾ। ਇਹ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਤੀਹ ਲੱਖ ਕਿਲੋਮੀਟਰ ਤੱਕ ਦਾ ਸਫ਼ਰ ਤੈਅ ਕਰਦਾ। ਇਹ ਪੰਛੀ ਦਾ ਜ਼ਿਕਰ ਕੁਰਾਨ ਪਾਕ ਦੇ ਵਿੱਚ ਵੀ ਆਉਂਦਾ ਕਿ ਕਿਸੇ ਸਮੇਂ ਮੱਕੇ ਮਦੀਨੇ ਦੇ ਉੱਤੇ ਕੋਈ ਹਮਲਾਵਰ ਹਮਲਾ ਕਰਨ ਆਇਆ ਸੀ, ਤਾਂ ਇਹ ਪੰਛੀਆਂ ਨੇ ਪੱਥਰਾਂ ਦੇ ਨਾਲ ਉਸ ਹਮਲਾਵਰ ਦੇ ਉੱਤੇ ਹਮਲਾ ਕਰਤਾ ਤੇ ਉਸ ਹਮਲਾਵਰ ਨੂੰ ਉੱਥੋਂ ਹਾਰ ਕੇ ਭੱਜਣਾ ਪਿਆ। ਇਹ ਪੰਛੀ ਨੂੰ ਦੇਖ ਕੇ ਹੀ ਆਟੋ ਪਾਇਲਟ ਜਿਹੜਾ ਇੱਕ ਸਿਸਟਮ ਜਹਾਜ਼ ਦੇ ਵਿੱਚ ਲਾਇਆ ਜਾਂਦਾ ਵੀ ਆਪਣੇ ਆਪ ਜਹਾਜ਼ ਆਪਣੀ ਉਡਾਨ ਭਰਦਾ ਤੇ ਬਾਅਦ ਚੋਂ ਜਿਹੜੇ ਪਾਇਲਟ ਹੁੰਦੇ ਨੇ ਉਹ ਆਰਾਮ ਕਰ ਲੈਂਦੇ ਨੇ। ਇਹ ਪੰਛੀ ਨੂੰ ਦੇਖ ਕੇ ਹੀ ਉਹ ਸਿਸਟਮ ਆ ਜਿਹੜਾ ਉਹ ਚੱਲਿਆ, ਕਿਉਂਕਿ ਇਹ ਪੰਛੀ ਵੀ ਆਪਣੇ ਆਪ ਦੇ ਵਿੱਚ ਆਟੋ ਪਾਇਲਟ ਲਾ ਲੈਂਦਾ। ਜਦੋਂ ਇਹ ਚੌਦਾਂ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕਰਦਾ, ਜਦੋਂ ਇਹ ਦਸ ਮਹੀਨੇ ਲਗਾਤਾਰ ਉੱਡਦਾ ਰਹਿੰਦਾ, ਉਦੋਂ ਇਹ ਆਪਣਾ ਦਿਮਾਗ ਆ ਜਿਹੜਾ ਉਹ ਬੰਦ ਕਰ ਲੈਂਦਾ ਤੇ ਹਵਾ ਦੇ ਵਿੱਚ ਉੱਡਦਾ ਹੀ ਸੌਂਦਾ, ਹਵਾ ਦੇ ਵਿੱਚ ਉੱਡਦਾ ਹੀ ਖਾਂਦਾ, ਹਵਾ ਦੇ ਵਿੱਚ ਉੱਡਦਾ ਹੀ ਪੀਂਦਾ, ਧਰਤੀ 'ਤੇ ਪੈਰ ਨਹੀਂ ਲਾਉਂਦਾ। ਤੇ ਇਹ ਇਕੱਲਾ ਹੀ ਇੱਦਾਂ ਦਾ ਪੰਛੀ ਆ ਜਿਹੜਾ ਹਵਾ ਦੇ ਵਿੱਚ ਉੱਡਦਾ ਉੱਡਦਾ ਆਪਣੀ ਨੀਂਦ ਪੂਰੀ ਕਰ ਲੈਂਦਾ, ਮਤਲਬ ਕਿ ਆਟੋ ਪਾਇਲਟ 'ਤੇ ਚਲੇ ਜਾਂਦਾ। ਸੋ ਅਕਾਲ ਪੁਰਖ ਵਾਹਿਗੁਰੂ ਨੇ ਇਹਨਾਂ ਛੋਟੇ ਛੋਟੇ ਜੀਵ ਜੰਤੂਆਂ ਨੂੰ ਐਸੇ ਗੁਣਾਂ ਦੇ ਨਾਲ ਨਵਾਜਿਆ ਕਿ ਜਦੋਂ ਬੰਦਾ ਇਹਨਾਂ ਦੇ ਬਾਰੇ ਸੁਣਦਾ, ਪੜ੍ਹਦਾ, ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਆਪਣੇ ਆਪ ਹੀ ਬੰਦੇ ਦਾ ਸਿਰ ਝੁਕ ਜਾਂਦਾ। ਇਸ ਪੰਛੀ ਦੀ ਇੱਕ ਹੋਰ ਕਰਾਮਾਤ ਦੱਸਦੇ ਹਾਂ ਤੁਹਾਨੂੰ। ਆਹ ਜਿਹੜਾ ਪੱਥਰ ਤੁਸੀਂ ਦੇਖਦੇ ਹੋ, ਉਹਨੂੰ ਸ਼ਿਜਲ ਵੀ ਕਹਿ ਦਿੰਦੇ ਨੇ ਤੇ ਇਸ ਪੱਥਰ ਨੂੰ ਹਜਰ ਅਲ ਕੁਤਾਫ ਵੀ ਕਿਹਾ ਜਾਂਦਾ। ਇਹਦੇ ਬਾਰੇ ਅਰਬੀ ਦੇ ਵਿੱਚ ਬਹੁਤ ਲਿਖਿਆ ਹੋਇਆ, ਕਿਉਂਕਿ ਇਹ ਕਿਸੇ ਕਿਸੇ ਪੰਛੀ ਦੇ ਆਲ੍ਹਣੇ ਦੇ ਵਿੱਚੋਂ ਮਿਲਦਾ। ਇਹ ਸਾਰੇ ਅਬਾਬੀਲ ਪੰਛੀ ਨੇ ਜਿਹੜੇ ਉਹਨਾਂ ਦੇ ਆਲ੍ਹਣਿਆਂ 'ਚ ਨਹੀਂ ਹੁੰਦਾ, ਇਹ ਕਿਸੇ ਕਿਸੇ ਦੇ ਵਿੱਚ ਹੁੰਦਾ। ਇਹ ਕਿਹਾ ਜਾਂਦਾ ਕਿ ਜਿਹੜੇ ਪੁਰਾਣੇ ਵੈਦ ਹੁੰਦੇ ਸੀ, ਜਿਹੜੇ ਜਾਣਕਾਰ ਸੀ, ਆਪਾਂ ਤੁਹਾਨੂੰ ਦੱਸਿਆ ਕਿ ਜਿਹੜੇ ਲੋਕ ਪਰਮਾਤਮਾ ਦੇ ਨੇੜੇ ਹੁੰਦੇ ਆ, ਫਿਰ ਉਹਨਾਂ ਨੂੰ ਪਰਮਾਤਮਾ ਗਿਆਨ ਦਿੰਦਾ। ਇਹ ਜਿਹੜਾ ਪੱਥਰ ਆ ਛੋਟਾ ਜਿਹਾ ਤੁਸੀਂ ਦੇਖਦੇ ਹੋ, ਇਹ ਅਬਾਬੀਲ ਪੰਛੀ ਦੇ ਆਲ੍ਹਣੇ ਦੇ ਵਿੱਚ ਪਾਇਆ ਜਾਂਦਾ ਤੇ ਇਹ ਪੰਛੀ ਉਦੋਂ ਇਸ ਪੱਥਰ ਨੂੰ ਲੈ ਕੇ ਆਉਂਦਾ ਜਦੋਂ ਇਹਦੇ ਬੱਚੇ ਬਿਮਾਰ ਹੁੰਦੇ ਆ, ਜਾਂ ਫਿਰ ਜਿਹੜੇ ਜਾਣਕਾਰ ਲੋਕ ਸੀਗੇ ਪੁਰਾਣੇ, ਉਹ ਕੀ ਕਰਦੇ ਹੁੰਦੇ ਸੀਗੇ, ਇਸ ਪੰਛੀ ਦੇ ਆਲ੍ਹਣੇ ਦੇ ਵਿੱਚ ਇਹਨਾਂ ਦੇ ਬੱਚਿਆਂ ਨੂੰ ਪੀਲਾ ਰੰਗ ਲਾ ਦਿੰਦੇ ਸੀ ਜਾਂ ਹਲਦੀ ਲਾ ਦਿੰਦੇ ਸੀ, ਜਿਹਨੂੰ ਦੇਖ ਕੇ ਅਬਾਬੀਲ ਪੰਛੀ ਨੂੰ ਇਹ ਲੱਗਦਾ ਸੀ ਕਿ ਉਹਦੇ ਬੱਚੇ ਬਿਮਾਰ ਨੇ। ਫਿਰ ਉਹ ਇਸ ਛੋਟੇ ਜਿਹੇ ਪੱਥਰ ਨੂੰ ਲੱਭ ਕੇ ਲਿਆਉਂਦਾ ਸੀ ਉਹ ਪੰਛੀ। ਤੇ ਇਹ ਪੱਥਰ ਕਹਿੰਦੇ ਜੇ ਆਪਾਂ ਕਿਸੇ ਮਰੀਜ਼ ਜਿਹਨੂੰ ਪੀਲੀਆ ਹੋਇਆ ਹੋਇਆ ਤੇ ਜਿਹੜੇ ਮਰੀਜ਼ ਨੂੰ ਮਿਰਗੀ ਦੇ ਦੌਰੇ ਪੈਂਦੇ ਆ, ਉਹਨਾਂ ਦੇ ਸਰੀਰ ਦੇ ਉੱਤੇ ਪੱਥਰ ਬੰਨ੍ਹਿਆ ਜਾਵੇ ਤਾਂ ਉਹ ਮਰੀਜ਼ ਆ ਜਿਹੜੇ ਉਹ ਠੀਕ ਹੋ ਜਾਂਦੇ ਸੀ। ਦੇਖੋ, ਤੁਸੀਂ ਸ਼ਾਇਦ ਕਦੇ ਮਮੀਰੇ ਦੇ ਬਾਰੇ ਸੁਣਿਆ ਹੋਣਾ। ਮਮੀਰਾ ਇੱਕ ਐਸਾ ਡੱਕਾ ਜਿਹੜਾ ਇੱਲ ਦੇ ਆਲ੍ਹਣੇ ਦੇ ਵਿੱਚੋਂ ਮਿਲਦਾ, ਜਿਹਦੇ ਨਾਲ ਇੱਲ ਆਪਣੇ ਬੱਚਿਆਂ ਦੀ ਅੱਖ ਖੋਲ੍ਹਦੀ ਆ। ਮਤਲਬ ਕਿ ਪੰਛੀਆਂ ਨੂੰ ਪਰਮਾਤਮਾ ਨੇ ਕੁਛ ਐਸੀਆਂ ਬੇਸ਼ਕੀਮਤੀ ਚੀਜ਼ਾਂ ਦਾ ਗਿਆਨ ਦਿੱਤਾ ਹੋਇਆ ਜਿਹਦੇ ਬਾਰੇ ਪੰਛੀ ਜਾਣਦੇ ਨੇ। ਅਸੀਂ ਜਿਵੇਂ ਜਿਵੇਂ ਮਾਡਰਨ ਹੋਈ ਜਾਂਦੇ ਹਾਂ, ਦੇਖੋ ਨਾ ਤਾਂ ਕੋਈ ਪੰਛੀ ਨਹਾਉਂਦਾ, ਨਾ ਕੋਈ ਪੰਛੀ ਜੁੱਤੀ ਪਾਉਂਦਾ, ਨਾ ਕੋਈ ਪੰਛੀ ਬਰੱਸ਼ ਕਰਦਾ, ਨਾ ਕੋਈ ਪੰਛੀ ਆਪਣਾ ਫੂਡ ਇਕੱਠਾ ਕਰਕੇ ਰੱਖਦਾ, ਨਾ ਕੋਈ ਪੰਛੀ ਫਰਿੱਜ ਵਾਲਾ ਫੂਡ ਖਾਂਦਾ, ਨਾ ਕੋਈ ਪੰਛੀ ਬਾਹਰੀ ਫੂਡ ਖਾਂਦਾ। ਸਾਰੇ ਜਾਣੇ ਕੁਦਰਤੀ ਜ਼ਿੰਦਗੀ ਜਿਉਂ ਰਹੇ ਨੇ। ਇਨਸਾਨ ਹੀ ਆ, ਉਹ ਜਿੰਨਾ ਹੀ ਆਪਣੇ ਆਪ ਨੂੰ ਮਾਡਰਨ ਕਰੀ ਜਾਂਦਾ, ਓਨਾ ਹੀ ਉਹ ਬਿਮਾਰੀਆਂ ਦੇ ਵਿੱਚ, ਦੁੱਖਾਂ ਤਕਲੀਫਾਂ ਦੇ ਵਿੱਚ ਘਿਰੀ ਜਾਂਦਾ। ਤੇ ਓਨਾ ਹੀ ਅਸੀਂ ਪਰਮਾਤਮਾ ਦੇ ਗਿਆਨ ਤੋਂ ਸੱਖਣੇ ਹੋ ਗਏ, ਓਨਾ ਹੀ ਅਸੀਂ ਪਰਮਾਤਮਾ ਤੋਂ ਦੂਰ ਜਾਈ ਜਾਂਦੇ ਹਾਂ। ਪਰਮਾਤਮਾ ਦੇ ਨੇੜੇ ਆਉਣ ਵਾਸਤੇ ਸਾਨੂੰ ਆਮ ਸਧਾਰਨ ਜ਼ਿੰਦਗੀ ਦੇ ਵਿੱਚ ਆਉਣਾ ਪੈਣਾ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨਾ ਪੈਣਾ। ਤੇ ਜੇ ਪਰਮਾਤਮਾ ਇਹਨਾਂ ਛੋਟੇ-ਛੋਟੇ ਜੀਵ ਜੰਤੂਆਂ ਦੇ ਅੰਦਰ ਇੰਨਾ ਵੱਡਾ ਗਿਆਨ ਪੈਦਾ ਕਰ ਸਕਦਾ ਕਿ ਇਹਨਾਂ ਨੂੰ ਪਤਾ ਵੀ ਕਿਹੜਾ ਪੱਥਰ ਜਾਂ ਕਿਹੜਾ ਡੱਕਾ ਉਹ ਇੰਨਾ ਕੰਮ ਦਾ ਕਿ ਉਹ ਉਹਨਾਂ ਦੇ ਬੱਚਿਆਂ ਦੀ ਬਿਮਾਰੀ ਠੀਕ ਕਰ ਸਕਦਾ, ਤਾਂ ਇਨਸਾਨ ਨੂੰ ਕਿਉਂ ਨਹੀਂ ਪਤਾ ਲੱਗ ਸਕਦਾ ਜਿਹਦੇ ਅੰਦਰ ਪਰਮਾਤਮਾ ਨੇ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਲੀਨ ਹੋਣ ਦਾ ਇੱਕ ਗੁਣ ਰੱਖਿਆ ਹੋਇਆ।
ਜਿਹਦੇ ਵਿੱਚ ਪਰਮਾਤਮਾ ਦੇ ਵਿੱਚ ਪਰਮਾਤਮਾ ਹੋਣ ਦਾ ਇੱਕ ਗੁਣ ਰੱਖਿਆ ਹੋਇਆ। ਪਰ ਕਿਉਂਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਭੱਜ ਦੌੜ ਦੇ ਵਿੱਚ ਇੰਨਾ ਕੁ ਖੋ ਗਏ ਹਾਂ, ਸਾਡਾ ਧਿਆਨ ਹੀ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਇੱਕ ਪਾਸੇ ਹੋ ਗਿਆ। ਖੈਰ, ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਪੰਛੀ ਨੂੰ ਇੰਨੇ ਗੁਣਾਂ ਦੇ ਨਾਲ ਨਵਾਜਿਆ, ਇੰਨੇ ਅਚਰਜ ਕੌਤਕ ਪਰਮਾਤਮਾ ਇਹ ਛੋਟੇ ਛੋਟੇ ਜੀਵ ਜੰਤੂਆਂ ਤੋਂ ਕਰਵਾ ਸਕਦਾ, ਤਾਂ ਇਨਸਾਨ ਜਿਹਨੂੰ ਪਰਮਾਤਮਾ ਨੇ ਸਭ ਤੋਂ ਉੱਤਮ ਹੋਣ ਦਾ ਦਰਜਾ ਦਿੱਤਾ, ਜਿਹਨੂੰ ਪਰਮਾਤਮਾ ਨੇ ਰੱਬ ਹੋਣ ਦਾ ਮੌਕਾ ਦਿੱਤਾ, ਉਹਦੇ ਲਈ ਕੀ ਕੁਛ ਕੀਤਾ ਹੋਣਾ। ਇਸੇ ਕਰਕੇ ਤੁਹਾਨੂੰ ਅਕਸਰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਉਹਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਕਲਾ ਵਰਤਦੀ ਆ ਤੇ ਚਮਤਕਾਰ ਹੁੰਦੇ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।